ਔਰੰਗਜ਼ੇਬ ਦਾ ਹੁਕਮ ਸੀ, ਮੇਰੇ ਰਾਜ ਵਿੱਚ ਕੋਈ ਪੱਗ ਨਹੀਂ ਬੰਨੂਗਾ।
ਓਹੋ।
ਰਾਜਾ ਪੱਗ ਬੰਨ੍ਹਦਾ ਸੀ, ਵਜ਼ੀਰ ਅੱਧੀ ਪੱਗ ਬੰਨ੍ਹਦਾ ਸੀ, ਬਾਕੀ ਸਭ ਟੋਪੀ ਪਾਉਂਦੇ ਸੀ, ਟੋਪੀ। ਤੇ ਟੋਪੀ ਇੱਕ ਗੁਲਾਮੀ ਦਾ ਚਿੰਨ੍ਹ ਸੀ। ਔਰੰਗਜ਼ੇਬ ਨੇ ਆਖਿਆ, ਮੇਰੇ ਰਾਜ 'ਚ ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਘੜਿਆਲ ਨਹੀਂ ਵਜਾ ਸਕਦਾ, ਕੋਈ ਸ਼ਾਹੀ ਲਿਬਾਸ ਨਹੀਂ ਪਾ ਸਕਦਾ। ਸਭ ਤੇ ਪਾਬੰਦੀ ਲਾਈ ਸੀ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਤੂੰ ਇੱਕ ਪੱਗ ਦੀ ਗੱਲ ਕਰਦਾ, ਮੇਰਾ ਸਿੱਖ ਡੇਢ ਡੇਢ ਪੱਗ ਬੰਨਿਆ ਕਰੇਗਾ।
ਆਹਾ।
ਓਏ ਢੋਲਕੀ ਦੀ ਤਾਂ ਆਵਾਜ਼ ਬੜੀ ਥੋੜੀ ਆ, ਮੈਂ ਤੈਨੂੰ ਨਗਾਰੇ ਤੇ ਚੋਟਾਂ ਮਾਰ ਕੇ ਵਿਖਾਊਂਗਾ।
ਆਹਾ। ਸੱਚ ਹੈ।
ਤੇਰੀਆਂ ਸਾਰੀਆਂ ਦੀਆਂ ਸਾਰੀਆਂ ਸ਼ਰਤਾਂ ਮੈਂ ਤੋੜ ਕੇ ਰੱਖ ਦੂੰਗਾ।
ਵਾਹ ਵਾਹ।
ਨੌਜਵਾਨੋ, ਇਹ ਸਾਡੇ ਗਲੋਂ ਗੁਲਾਮੀ ਲਾਹ ਕੇ ਤੇ ਮਹਾਰਾਜ ਨੇ ਸਾਨੂੰ ਇਹ ਤਾਜ ਬਖਸ਼ਿਆ ਸੀ, ਇਹ ਤਾਜ। ਇਹ ਜਿਹੜਾ ਸਿਰ ਤੇ ਸਾਡੇ ਇਹ ਮੁਕਟ ਹੈ ਨਾ, ਇਹ ਰਾਜ ਦੀ ਨਿਸ਼ਾਨੀ ਹੈ। ਅਸੀਂ ਆਪਣੇ ਰਾਜ ਨੂੰ, ਆਪਣੇ ਧਰਮ ਨੂੰ ਆਪ ਨਸ਼ਟ ਕਰਨ ਤੇ ਤੁਲ ਪਏ ਆ। ਆਪਾਂ ਕੇਸ ਦਾੜ੍ਹੀਆਂ ਮੁਨਾ ਕੇ ਸੋਹਣੇ ਬਣਨਾ ਚਾਹੁੰਦੇ ਹਾਂ। ਇਹ ਦਾੜ੍ਹੀ ਤੁਹਾਡੇ ਚਿਹਰੇ ਦਾ ਨੂਰ ਹੈ।
ਵਾਹ ਵਾਹ।
ਇਹ ਤੁਹਾਡੇ ਚਿਹਰੇ ਦਾ ਸੁਹੱਪਣ ਹੈ। ਗੁਰੂ ਕਿਰਪਾ ਕਰੇ, ਇਹਦੇ ਇੱਕ ਇੱਕ ਪੇਜ ਥੱਲੇ, ਇਹਨੂੰ ਚਾਰ ਗਜ ਦਾ ਕੱਪੜਾ ਨਾ ਜਾਣਿਓ। ਇਹ
ਵਾਹ ਵਾਹ।
ਇਹ ਤੁਹਾਡੇ ਚਿਹਰੇ ਦਾ ਸੁਹੱਪਣ ਹੈ। ਗੁਰੂ ਕਿਰਪਾ ਕਰੇ, ਇਹਦੇ ਇੱਕ ਇੱਕ ਪੇਜ ਥੱਲੇ, ਇਹਨੂੰ ਚਾਰ ਗਜ ਦਾ ਕੱਪੜਾ ਨਾ ਜਾਣਿਓ। ਇਹ।